ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਜੇਲ੍ਹ 'ਚ ਬੰਦ ਬਿਕਰਮ ਮਜੀਠੀਆ ਨੂੰ ਮਿਲੀ ਵੱਡੀ ਰਾਹਤ।
ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਜਿਹੜਾ ਝੂਠਾ ਮੁਕੱਦਮਾ ਆਮਦਨ ਤੋਂ ਵੱਧ ਜਾਇਦਾਦ ਦਾ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦਰਜ ਕੀਤਾ ਸੀ, ਅੱਜ ਉਹਦੇ ਚ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਦੇ ਦਿੱਤੀ।
ਸੁਪਰੀਮ ਕੋਰਟ ਤੋਂ ਮਜੀਠੀਆ ਨੂੰ ਮਿਲੀ ਜ਼ਮਾਨਤ।
ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕਿੱਥੇ ਗਿਆ 1000 ਏਕੜ? ਅੱਜ ਸੁਪਰੀਮ ਕੋਰਟ 'ਚ ਤਾਂ ਤੁਸੀਂ ਦੱਸਿਆ ਨਹੀਂ। ਜਿਸ 1000 ਏਕੜ ਦੀ ਹਿਮਾਚਲ 'ਚ ਗੱਲ ਹੋਈ, ਜਿਹੜੀਆਂ ਹਜ਼ਾਰਾਂ ਕਰੋੜ ਦੀਆਂ ਕੰਪਨੀਆਂ ਦੀਆਂ ਗੱਲਾਂ ਹੋਈਆਂ, ਉਹ ਸੁਪਰੀਮ ਕੋਰਟ ਦੇ ਵਿੱਚ ਸਬੂਤ ਇਹ ਸਰਕਾਰ ਪੇਸ਼ ਨਹੀਂ ਕਰ ਸਕੀ।
ਦੂਜੇ ਪਾਸੇ ਡੇਰਾ ਬਿਆਸ ਮੁਖੀ ਦਾ ਮਜੀਠੀਆ ਤੇ ਵੱਡਾ ਬਿਆਨ।
ਬਾਬਾ ਜੀ, ਬਾਬਾ ਜੀ, ਤੁਹਾਡਾ ਰਿਸ਼ਤੇਦਾਰ ਹੋਵੇ, ਤੁਸੀਂ ਜਾਓਗੇ ਕਿ ਨਹੀਂ?
ਮਜੀਠੀਆ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਦੱਸਿਆ ਗਲਤ।
ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਤੇ ਡਰੱਗਸ ਦੇ ਜਿਹੜੇ ਹੈਗਾ ਆਰੋਪ ਵੀ ਨੇ?
ਸਭ ਗਲਤ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨੂੰ ਸੁਪਰੀਮ ਕੋਰਟ ਤੋਂ ਵੱਡੀ ਰਾਹਤ ਮਿਲ ਚੁੱਕੀ ਹੈ। ਮਜੀਠੀਆ ਨੂੰ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲ ਚੁੱਕੀ ਹੈ, ਜਿਸ ਦੇ ਚੱਲਦੇ ਮਜੀਠੀਆ ਜਲਦ ਹੀ ਜੇਲ੍ਹ ਤੋਂ ਬਾਹਰ ਆ ਸਕਦੇ ਨੇ। ਦੱਸ ਦਈਏ ਕਿ ਮਜੀਠੀਆ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। 25 ਜੂਨ ਨੂੰ ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਮਜੀਠੀਆ ਦੀ ਗ੍ਰਿਫਤਾਰੀ ਹੋਈ ਸੀ। ਲਗਾਤਾਰ ਮਜੀਠੀਆ ਵੱਲੋਂ ਰਾਹਤ ਦੀ ਮੰਗ ਕੋਰਟ ਤੋਂ ਕੀਤੀ ਜਾ ਰਹੀ ਸੀ, ਪਰ ਕੋਈ ਰਾਹਤ ਮਜੀਠੀਆ ਨੂੰ ਕਿਸੇ ਤਰ੍ਹਾਂ ਦੀ ਨਹੀਂ ਮਿਲੀ ਸੀ ਤੇ ਆਖਰ ਮਜੀਠੀਆ ਰਾਹਤ ਸੁਪਰੀਮ ਕੋਰਟ ਤੋਂ ਮਿਲ ਚੁੱਕੀ ਹੈ। ਮਜੀਠੀਆ ਨੂੰ ਮਿਲੀ ਇਸ ਰਾਹਤ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਅਰਸ਼ਦੀਪ ਕਲੇਰ ਵੱਲੋਂ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਸ ਮੌਕੇ ਜਿੱਥੇ ਉਹਨਾਂ ਵੱਲੋਂ ਮਜੀਠੀਆ ਨੂੰ ਮਿਲੀ ਰਾਹਤ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ, ਉੱਥੇ ਹੀ ਉਹਨਾਂ ਦੇ ਵੱਲੋਂ ਸਰਕਾਰ ਨੂੰ ਜੰਮ ਕੇ ਘੇਰਿਆ ਗਿਆ ਹੈ। ਕਈ ਤਰ੍ਹਾਂ ਦੇ ਸਵਾਲ ਅਰਸ਼ਦੀਪ ਕਲੇਰ ਵੱਲੋਂ ਸਰਕਾਰ ਤੇ ਲਗਾਏ ਗਏ ਨੇ।
ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਜਿਹੜਾ ਝੂਠਾ ਮੁਕੱਦਮਾ ਆਮਦਨ ਤੋਂ ਵੱਧ ਜਾਇਦਾਦ ਦਾ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦਰਜ ਕੀਤਾ ਸੀ, ਅੱਜ ਉਹਦੇ ਚ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਦੇ ਦਿੱਤੀ। ਇੱਕ ਗੱਲ ਬੜੇ ਸਪਸ਼ਟ ਤੌਰ ਤੇ ਸਾਹਮਣੇ ਆ ਗਈ ਹੈ ਕਿ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਝੂਠ ਦਾ ਮਹਿਲ ਬਣਾਇਆ ਸੀ ਤੇ ਝੂਠ ਦੇ ਮਹਿਲ ਅਦਾਲਤਾਂ ਦੇ ਵਿੱਚ ਨਹੀਂ ਟਿਕਦੇ। ਹੁਣ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕਿੱਥੇ ਗਿਆ 1000 ਏਕੜ? ਅੱਜ ਸੁਪਰੀਮ ਕੋਰਟ 'ਚ ਤਾਂ ਤੁਸੀਂ ਦੱਸਿਆ ਨਹੀਂ। 1000 ਏਕੜ ਦੀ ਹਿਮਾਚਲ 'ਚ ਗੱਲ ਹੋਈ, ਜਿਹੜੀਆਂ ਹਜ਼ਾਰਾਂ ਕਰੋੜ ਦੀਆਂ ਕੰਪਨੀਆਂ ਦੀਆਂ ਗੱਲਾਂ ਹੋਈਆਂ, ਉਹ ਸੁਪਰੀਮ ਕੋਰਟ ਦੇ ਵਿੱਚ ਸਬੂਤ ਇਹ ਸਰਕਾਰ ਪੇਸ਼ ਨਹੀਂ ਕਰ ਸਕੀ।
ਸੋ ਅੱਜ ਚਿੱਟੇ ਦਿਨ ਵਾਂਗੂ ਜਿਹੜਾ ਸੱਚ ਹੈ ਜਿੱਤਿਆ ਤੇ ਇਸ ਜੁਡੀਸ਼ੀਅਲ ਆਰਡਰ ਨੇ ਇੱਕ ਗੱਲ ਸਾਬਤ ਕਰਤੀ ਹੈ ਕਿ ਸਰਕਾਰਾਂ ਸੰਵਿਧਾਨ ਨੂੰ ਛਿੱਕੇ ਤੇ ਟੰਗਣ ਲਈ ਜਿੰਨਾ ਮਰਜ਼ੀ ਜ਼ੋਰ ਲਗਾ ਲੈਣ, ਪਰ ਅਦਾਲਤਾਂ ਦੇ ਵਿੱਚ ਇਨਸਾਫ ਹੁੰਦਾ, ਕਿਉਂਕਿ ਅਦਾਲਤਾਂ ਦੇ ਵਿੱਚ ਸੱਚ ਚੱਲਦਾ, ਅਦਾਲਤਾਂ ਦੇ ਵਿੱਚ ਸਬੂਤ ਚੱਲਦੇ ਨੇ, ਜਿਹੜੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਕੋਲੇ ਨਹੀਂ ਸੀ। ਤੇ ਅੱਜ ਸਰਕਾਰ ਦੀ ਜਵਾਬਦੇਹੀ ਬਹੁਤ ਵੱਡੀ ਤੈਅ ਹੋ ਗਈ ਹੈ ਕਿ ਦੋ ਝੂਠੇ ਮੁਕੱਦਮੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਡਿਫੈਂਡ ਕੀਤੇ। ਪਹਿਲਾਂ ਝੂਠਾ ਡਰੱਗ ਦਾ ਕੇਸ, ਜਿਹਦੇ 'ਚ 4.5 ਸਾਲ ਚਲਾਨ ਨਹੀਂ ਪੇਸ਼ ਹੋਇਆ ਤੇ ਸੁਪਰੀਮ ਕੋਰਟ ਆਫ ਇੰਡੀਆ ਤੱਕ ਉਹਦੇ ਤੇ ਕਮੈਂਟ ਹੋਇਆ ਕਿ ਕੋਈ ਸਬੂਤ ਸਰਕਾਰ ਕੋਲੇ ਨਹੀਂ। ਤੇ ਫਿਰ ਇਹ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ, ਜਿਹਦੇ 'ਚ ਕੋਈ ਜਾਇਦਾਦ ਨਹੀਂ, ਕੋਈ ਆਮਦਨ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੱਭੀ। ਸੋ ਇਹ ਸਰਕਾਰ ਜਿਹੜੀ ਸਿਆਸੀ ਰੰਜਿਸ਼ ਤਹਿਤ ਸਿਰਫ ਬਿਕਰਮ ਮਜੀਠੀਆ ਤੇ ਤਾਂ ਕਰਕੇ ਕਾਰਵਾਈ ਕਰ ਰਹੀ ਹੈ ਕਿਉਂਕਿ ਉਹ ਸਰਕਾਰ ਦੀ ਨੀਤੀਆਂ ਦੇ ਖਿਲਾਫ ਬੋਲਦੇ ਨੇ, ਸਰਕਾਰ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਦੇ ਖਿਲਾਫ ਬੋਲਦੇ ਨੇ, ਉਹਦੇ ਕਰਕੇ ਝੂਠੇ ਮੁਕੱਦਮੇ ਦਰਜ ਕੀਤੇ ਗਏ ਸੀ। ਪਰ ਅਦਾਲਤ ਨੇ ਇਨਸਾਫ ਕੀਤਾ, ਸੰਵਿਧਾਨ ਦੀ ਇੱਕ ਵਾਰ ਫੇਰ ਜਿੱਤ ਹੋਈ ਔਰ ਪੰਜਾਬ ਦੀ ਸਰਕਾਰ ਨੂੰ ਅਦਾਲਤਾਂ ਦੇ ਵਿੱਚ ਇੱਕ ਵਾਰ ਫੇਰ ਮੂੰਹ ਦੀ ਖਾਣੀ ਪਈ।
ਉਧਰ ਦੂਜੇ ਪਾਸੇ ਮਜੀਠੀਆ ਨੂੰ ਰਾਹਤ ਮਿਲਣ ਤੋਂ ਪਹਿਲਾਂ ਵੱਡੀ ਖਬਰ ਅੱਜ ਮਜੀਠੀਆ ਨੂੰ ਲੈ ਕੇ ਇੱਕ ਹੋਰ ਸਾਹਮਣੇ ਆਈ ਸੀ, ਜਦੋਂ ਅਚਾਨਕ ਹੀ ਡੇਰਾ ਬਿਆਸ ਮੁਖੀ ਗੁਰਿੰਦਰ ਢਿੱਲੋਂ ਨਾਭਾ ਜੇਲ੍ਹ ਵਿਖੇ ਮਜੀਠੀਆ ਨੂੰ ਮਿਲਣ ਪਹੁੰਚ ਗਏ। ਮੁਲਾਕਾਤ ਤੋਂ ਬਾਅਦ ਡੇਰਾ ਬਿਆਸ ਮੁਖੀ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਸ ਨੇ ਸਿਆਸਤ 'ਚ ਵੱਡਾ ਭੁਚਾਲ ਲਿਆ ਦਿੱਤਾ ਹੈ। ਆਖਰ ਕੀ ਬਿਆਨ ਉਹਨਾਂ ਦਾ ਮਜੀਠੀਆ ਨਾਲ ਮੁਲਾਕਾਤ ਤੋਂ ਬਾਅਦ ਸਾਹਮਣੇ ਆਇਆ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਨੇ ਆ।
ਚੰਗੇ ਫਿਰ ਇੱਕ ਮਿੰਟ ਖੁਸ਼ ਆ।
ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਤੇ ਡਰੱਗਸ ਦੇ ਜਿਹੜੇ ਹੈਗਾ ਆਰੋਪ ਵੀ ਨੇ?
ਸਭ ਗਲਤ ਹੈ।
ਗਲਤ ਨੇ।
ਤੁਹਾਨੂੰ ਤਾਂ ਰੱਬ ਮੰਨਿਆ ਜਾਂਦਾ ਜੀ, ਜੇਲ੍ਹ ਜਾ ਕੇ ਕੀ ਲੋੜ ਪੈ ਜਾਂਦੀ ਹੈ ਮਿਲਣ ਦੀ?
ਲਗਾਤਾਰ ਮੁਲਾਕਾਤ
ਕਿਉਂ?
ਬਾਬਾ ਜੀ,
ਜੇ ਤੁਹਾਡਾ ਰਿਸ਼ਤੇਦਾਰ ਹੋਵੇ ਤੁਸੀਂ ਜਾਓਗੇ ਕਿ ਨਹੀਂ?
ਬਾਬਾ ਜੀ,
ਬਾਬਾ ਜੀ,
ਬਾਬਾ ਜੀ, ਕਿਸ ਤਰ੍ਹਾਂ ਦਾ ਲੱਗਿਆ, ਕਿਸ ਤਰ੍ਹਾਂ ਦੀ ਗੱਲਾਂ ਹੋਈਆਂ ਨੇ ਪਰਿਵਾਰਕ ਤੌਰ ਤੇ ਜੇਲ੍ਹ ਦੇ ਵਿੱਚ?
ਜਿਵੇਂ ਆਪਾਂ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਹਾਂ।
ਕਿਸ ਤਰ੍ਹਾਂ ਕੋਈ ਹੋਰ ਕੋਈ ਤੁਹਾਨੂੰ ਕੋਈ ਪਰਿਵਾਰ ਲਈ, ਉਹਨਾਂ ਦੀ ਧਰਮ ਪਤਨੀ ਲਈ ਕੋਈ ਸੁਨੇਹਾ ਅੰਦਰੋਂ ਭੇਜਿਆ ਹੋਵੇ?
ਅੰਦਰ ਕਰ ਥੋੜਾ ਜਿਹਾ।
ਅੰਦਰ ਦੀਆਂ ਗੱਲਾਂ ਹੁੰਦੀਆਂ ਸਾਰੀਆਂ ਤਾਂ ਨਹੀਂ ਕੀਤੀਆਂ ਜਾਂਦੀਆਂ।
ਮਾਇਨੇ ਕੀ ਸਮਝਦੇ ਹੋ? ਚਲੋ ਸਰ, ਜਿਹੜਾ ਡਰੱਗਸ ਦਾ ਜਿਹੜਾ ਲੱਗਿਆ ਆਰੋਪ, ਉਹ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ ਜੀ।
ਕੀ ਲੱਗਦਾ ਵੀ ਕਿਹੜੀ ਸਰਕਾਰ ਵੱਲੋਂ ਜਾਂ ਕੋਈ ਏਜੰਸੀਆਂ ਵੱਲੋਂ ਉਹਨਾਂ ਤੇ ਜਿਹੜੇ ਹੈਗਾ ਕਿਸ ਤਰ੍ਹਾਂ?
ਚੌਧਰੀ ਸਾਹਿਬ, ਚੌਧਰੀ ਸਾਹਿਬ।
ਸ਼ੋਭਾ ਨਹੀਂ ਦਿੰਦੀ।
ਚਲੋ ਚਲੋ ਸਰ, ਚਲੋ ਪਲੀਜ਼।
ਕਿਸੇ ਤੇ ਕਮੈਂਟ ਕਰਾਂ।
ਹਾਂਜੀ।
ਮੈਨੂੰ ਸ਼ੋਭਾ ਨਹੀਂ ਦਿੰਦੀ। ਰਿਸ਼ਤੇਦਾਰੀ ਆਪਣੀ ਜਗ੍ਹਾ ਤੇ ਹੈ, ਸਰਕਾਰ ਜੋ ਕਰੇ ਉਹਨਾਂ ਦੀ ਜਗ੍ਹਾ ਤੇ।
ਜਾਂ ਡਰੱਗਸ ਦੇ ਜਿਹੜੇ ਝੂਠੇ ਆਰੋਪ ਨੇ?
ਸਭ ਗਲਤ ਹੈ।
ਡੇਰਾ ਬਿਆਸ ਮੁਖੀ ਵੱਲੋਂ ਸਪਸ਼ਟ ਕਿਹਾ ਗਿਆ ਹੈ ਕਿ ਮਜੀਠੀਆ ਤੇ ਜੋ ਵੀ ਇਲਜ਼ਾਮ ਲੱਗ ਰਹੇ ਨੇ ਉਹ ਸਭ ਝੂਠੇ ਨੇ। ਉਹਨਾਂ ਦੇ ਸਾਹਮਣੇ ਆਏ ਇਸ ਬਿਆਨ ਤੋਂ ਬਾਅਦ ਸਿਆਸਤ ਗਰਮਾ ਚੁੱਕੀ ਹੈ।
अभी कुछ दिन पहले आप याद करें, खुद केजरीवाल साहब के भी यही हालात हुए थे, तो आम आदमी पार्टी का बयान आया था, सत्यमेव जयते।
ये सिर्फ सच्चाई की जीत नहीं आप इसको कह सकते। ये मैं समझता हूँ पंजाब सरकार का और उससे भी ज़्यादा पंजाब पुलिस का दिवाला निकला है सब। एक के बाद एक आमदन से अधिक संपत्ति के जितने भी केसेस इन्होंने दायर किए हैं, खुद अपने मंत्री सिंगला साहब जो उनके हेल्थ मिनिस्टर थे, उनके ऊपर करप्शन को लेके जो केसेस बने या कांग्रेस के नेताओं के ऊपर इन्होंने बनाए थे, सारे के सारे केसेस वापस हुए हैं। सरकार की, इस आम आदमी पार्टी सरकार की एक नीति बन गई है, पुलिस तंत्र इनके हाथ में एक टूल ऑफ एक्सटॉर्शन बन के रह गया है। ये कोई चाहे इनके विरोधी हैं, चाहे वो राजनीतिक नेता हैं, चाहे वो अखबार हैं, चाहे वो जर्नलिस्ट हैं, उनकी ज़बान बंद कराने के लिए एक के बाद एक झूठे केस पुलिस के जरिए करवाए हैं। सारे केसेस कोर्ट के अंदर जाके खारिज हुए हैं और कई मसलों में जाके खुद केजरीवाल साहब और भगवंत मान जी ने जाके उन लोगों से माफ़ी भी मांगी है, क्योंकि कलम की ताकत बहुत होती है। उस कलम की ताकत के आगे झुके हैं, परंतु विरोधियों के ऊपर, अपने खिलाफ बोलने वाले जर्नलिस्ट के ऊपर बार बार ये बात करते हैं जो लोग उनके खिलाफ बोलते रहे हैं। और आज किस मुंह से केजरीवाल साहब और ये, क्योंकि पहले भी वो विक्रम मजीठिया जी से जाके माफी मांग के आ चुके हैं इनके संजय सिंह जी।
ਜਾਖੜ ਸਾਹਿਬ,
आज खुद ये लोग किस मुंह से उनके ऊपर दोबारा किसी किस्म का केस करेंगे? क्योंकि आज तक यही कहते रहे कि हम जो बेल पे आए हैं कि हमें क्लीन चिट मिल गई है, तो आज ये बेल नहीं है। इनके पैमाने के मुताबिक, आम आदमी पार्टी के पैमाने के मुताबिक आज विक्रम मजीठिया जी को क्लीन चिट मिल गई है। ਮੇਰਾ ਮੰਨਣਾ ਹੈ ਸਾਹਿਬ, ਉਹਨਾਂ ਨੇ ਜਿਹੜੀ ਗੱਲ ਕੀਤੀ ਹੈ, ਇਨ ਬਿਨ ਸੱਚ ਹੋ ਗਈ ਸਭ। ਸਮਾਂ ਵੀ ਨਹੀਂ ਲੱਗਿਆ, ਮੇਰੇ ਖਿਆਲ ਘੰਟੇ ਪਹਿਲਾਂ ਉਹਨਾਂ ਨੇ ਬਿਆਨ ਦਿੱਤੇ, ਘੰਟੇ ਬਾਅਦ ਬੇਲ ਵੀ ਹੋ ਗਈ ਸਭ। ਤੇ ਵੈਸੇ ਵੀ ਆ ਤਾਂ ਉਹਨਾਂ ਦੇ ਬਾਬਾ ਜੀ ਦੇ ਵਚਨ ਹੈ, ਉਹਨਾਂ ਤੋਂ ਨਿਕਲੇ ਆ, ਪਰ ਮੈਂ ਸਮਝਦਾ ਵੀ ਇਹ ਤਾਂ ਬੱਚੇ ਬੱਚੇ ਨੂੰ ਅੱਜ ਪੰਜਾਬ ਦੇ ਅੰਦਰ ਪਤਾ ਹੈ ਵੀ ਇਸ ਆਮ ਆਦਮੀ ਪਾਰਟੀ, ਭਗਵੰਤ ਮਾਨ ਜੀ ਦਾ ਨਾਮ ਹੈ, ਕੇਜਰੀਵਾਲ ਸਾਹਿਬ ਦੀ ਪੰਜਾਬ ਸਰਕਾਰ ਦੇ ਵਿੱਚ ਕਿਸੇ ਕਿਸਮ ਦਾ ਕਿਸੇ ਨੂੰ ਕੋਈ ਭਰੋਸਾ ਹੀ ਹੈ ਨਹੀਂ ਵੀ ਨਿਰਾ ਹੀ ਝੂਠ ਦਾ ਪੁਲਿੰਦਾ ਹੈ। ਚਾਹੇ ਵਿਕਰਮ ਮਜੀਠੀਆ ਸੀ, ਉਹਨਾਂ ਦੇ ਮਗਰ ਇਹਨਾਂ ਨੇ ਕਰਕੇ ਉਹਨਾਂ ਨੂੰ 8-9 ਮਹੀਨੇ ਜੇਲ੍ਹ ਦੇ ਅੰਦਰ ਹਵਾ ਖਵਾਣੀ ਸੀ, ਉਹ ਇਹਨਾਂ ਨੇ ਖਵਾਤੀ, ਦਾਲ ਪਿਆਣੀ ਸੀ ਪਿਆਤੀ। ਬਾਕੀ ਕੋਰਟ ਦੇ ਅੰਦਰ ਜਾ ਕੇ ਜਿਵੇਂ ਇਹ ਕਹਿੰਦੇ ਨਾ ਸਤਿਅਮੇਵ ਜਯਤੇ, ਜਦੋਂ ਆਪ ਨੂੰ ਬੇਲ ਮਿਲਦੀ ਹੈ ਆ ਤਾਂ ਕਹਿੰਦੇ ਸਾਨੂੰ ਕਲੀਨ ਚਿੱਟ ਮਿਲ ਗਈ। ਅੱਜ ਹੁਣ ਜੇ ਵਿਕਰਮ ਮਜੀਠੀਆ ਜੀ ਨੂੰ ਬੇਲ ਹੈ, ਕੀ ਕੇਜਰੀਵਾਲ ਸਾਹਿਬ ਇਹਨੂੰ ਕਲੀਨ ਚਿੱਟ ਮੰਨਣਗੇ? ਅਗਰ ਕਲੀਨ ਚਿੱਟ ਹੈ ਤਾਂ ਕੀ ਕੇਜਰੀਵਾਲ ਸਾਹਿਬ ਜਾ ਕੇ ਮਾਫੀ ਮੰਗਣਗੇ?
ਸ਼੍ਰੋਮਣੀ ਅਕਾਲੀ ਦਲ ਲਈ, ਖਾਸ ਕਰ ਮਜੀਠੀਆ ਲਈ ਅੱਜ ਦਾ ਦਿਨ ਵੱਡੀ ਰਾਹਤ ਲੈ ਕੇ ਚੜ੍ਹਿਆ। ਮਜੀਠੀਆ ਨੂੰ ਮਿਲੀ ਰਾਹਤ ਤੋਂ ਬਾਅਦ ਅਕਾਲੀ ਵਰਕਰਾਂ 'ਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਵੱਡੀ ਗਿਣਤੀ 'ਚ ਅਕਾਲੀ ਲੀਡਰ ਤੇ ਵਰਕਰ ਅੰਮ੍ਰਿਤਸਰ ਵਿਖੇ ਮਜੀਠੀਆ ਦੀ ਰਿਹਾਇਸ਼ ਤੇ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ, ਜਿਨ੍ਹਾਂ ਵੱਲੋਂ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ, ਜਸ਼ਨ ਮਨਾਏ ਜਾ ਰਹੇ ਨੇ। ਫਿਲਹਾਲ ਦੇਖਣਾ ਹੋਵੇਗਾ ਮਜੀਠੀਆ ਕਦੋਂ ਤੱਕ ਜੇਲ੍ਹ ਤੋਂ ਬਾਹਰ ਆਉਂਦੇ ਨੇ, ਜੇਲ੍ਹ ਤੋਂ ਬਾਹਰ ਆਉਂਦਿਆਂ ਹੀ ਉਹਨਾਂ ਦਾ ਕੀ ਪ੍ਰਤੀਕਰਮ ਸਾਹਮਣੇ ਆਉਂਦਾ। ਹੁਣ ਇਸ ਤੇ ਹਰ ਇੱਕ ਦੀਆਂ ਨਜ਼ਰਾਂ ਟਿਕ ਗਈਆਂ ਨੇ।